ਇੱਕ ਹਸਪਤਾਲ ਦੇ ਵਿੱਚ ਡਾਕਟਰ ਰਾਊਂਡ ਤੇ ਹੈ ਤੇ ਗਰਭਵਤੀ ਔਰਤਾਂ ਦਾ ਹਾਲ ਚਾਲ ਪੁੱਛ ਰਹੀ ਹੈ। ਆਲੇ ਦੁਆਲੇ ਔਰਤਾਂ ਮੌਜੂਦ ਨੇ ਤੇ ਉੱਥੋਂ ਹੀ ਇੱਕ ਜੱਚਾ ਦੀ ਆਵਾਜ਼ ਆਉਂਦੀ ਹੈ। ਡਾਕਟਰ ਪੁੱਛਦੀ ਹੈ ਕਿ ਤੁਸੀਂ ਠੀਕ ਠਾਕ ਹੋ, ਕੁਝ ਚਾਹੀਦਾ ਤਾਂ ਨਹੀਂ? ਤਾਂ ਜੱਚਾ ਕਹਿੰਦੀ ਹੈ ਕਿ ਮੈਨੂੰ ਇੱਕ ਗੁੜੀਆ ਚਾਹੀਦੀ ਹੈ। ਹੁਣ ਤੁਸੀਂ ਅੰਦਾਜ਼ਾ ਲਗਾਓਗੇ ਕਿ ਗਰਭਵਤੀ ਔਰਤਾਂ ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ ਹੈ ਤੇ ਉੱਥੇ ਹੀ ਇੱਕ ਗਰਭਵਤੀ ਇਹ ਕਿਉਂ ਕਹਿ ਰਹੀ ਹੈ ਕਿ ਮੈਨੂੰ ਗੁੜੀਆ ਚਾਹੀਦੀ ਹੈ? ਗੁੜੀਆ ਨੂੰ ਤਾਂ ਉਸਨੇ ਜਨਮ ਦੇ ਦਿੱਤਾ ਹੈ। ਤਾਂ ਤੁਹਾਡੇ ਮਨ ਦੇ ਵਿੱਚ ਇਹ ਜ਼ਰੂਰ ਖਿਆਲ ਆਏਗਾ ਕਿ ਜਾਂ ਤਾਂ ਕੋਈ ਇਹ ਬੱਚੀ ਹੈ ਜਾਂ ਫਿਰ ਇਹ ਕੋਈ ਮੰਦਬੁੱਧੀ ਹੈ। ਦਰਅਸਲ ਸੱਚਮੁੱਚ ਉਹ ਇੱਕ 10 ਸਾਲ ਦੀ ਬੱਚੀ ਸੀ ਜਿਸਨੇ ਇੱਕ ਨਵਜੰਮੀ ਬੱਚੀ ਨੂੰ ਜਨਮ ਦਿੱਤਾ ਹੈ। ਇਹ ਕਹਾਣੀ ਬਹੁਤ ਹੀ ਰੌਂਗਟੇ ਖੜੇ ਕਰ ਰਹੀ ਹੈ, ਸੋਚਾਂ ਦੇ ਵਿੱਚ ਪਾ ਰਹੀ ਹੈ। ਤਾਂ ਸ਼ਾਇਦ ਭਾਰਤ ਦੀ ਉਹ ਪਹਿਲੀ ਸਭ ਤੋਂ ਛੋਟੀ ਗਰਭਵਤੀ ਬੱਚੀ ਹੋਏਗੀ ਜਿਸ ਨੇ ਆਪਣੇ ਬਚਪਨੇ ਦੇ ਵਿੱਚ ਇੱਕ ਬੱਚੀ ਨੂੰ ਜਨਮ ਦੇ ਦਿੱਤਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਮੈਂ ਗੁਰਦੀਪ ਕੌਰ, ਤੁਸੀਂ ਦੇਖ ਰਹੇ ਹੋ ਅੱਜ ਦੀ ਕਹਾਣੀ, ਜਿਸ ਦੇ ਵਿੱਚ ਦੱਸਾਂਗੇ ਕਿ ਕਿਵੇਂ ਇੱਕ ਛੋਟੀ ਬੱਚੀ ਮਾਂ ਬਣ ਜਾਂਦੀ ਹੈ। ਦਰਅਸਲ ਕਹਾਣੀ ਹਸਪਤਾਲ ਤੋਂ ਉਸ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਪਰਿਵਾਰ ਜਿਹੜਾ ਹੈ ਆਪਣੀ ਬੱਚੀ ਨੂੰ, ਜਿਹੜੀ ਗੋਲ ਮਟੋਲ ਹੱਸਦੀ ਖੇਡਦੀ ਹੁੰਦੀ ਹੈ, ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ। ਬੱਚੀ ਨੇ ਘਰ ਦੇ ਵਿੱਚ ਆਪਣੀ ਮਾਂ ਨੂੰ ਸ਼ਿਕਾਇਤ ਕੀਤੀ ਕਿ ਮੇਰੇ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ, ਮੈਂ ਸਕੂਲ ਨਹੀਂ ਜਾਣਾ। ਤਾਂ ਮਾਤਾ ਪੁੱਛਦੀ ਹੈ ਕਿ ਤੂੰ ਸਕੂਲ ਕਿਉਂ ਨਹੀਂ ਜਾਣਾ, ਤੇਰੀ ਤਬੀਅਤ ਠੀਕ ਹੈ? ਤਾਂ ਕਹਿੰਦੀ ਹੈ ਕਿ ਮੈਨੂੰ ਕੁਝ ਨਹੀਂ ਹੋਇਆ, ਬਸ ਮੇਰੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੈ। ਤਾਂ ਉਸ ਬੱਚੀ ਨੂੰ ਹਸਪਤਾਲ ਲਿਜਾਣਾ ਪੈਂਦਾ ਹੈ। ਡਾਕਟਰ ਜਦੋਂ ਇਲਾਜ ਕਰਦੇ ਨੇ, ਬੱਚੀ ਨੂੰ ਵਾਰਡ ਦੇ ਵਿੱਚ ਲੈ ਕੇ ਜਾਂਦੇ ਨੇ, ਤਾਂ ਜਿਸ ਤੋਂ ਬਾਅਦ ਪੂਰੇ ਟੈਸਟ ਕੀਤੇ ਜਾਂਦੇ ਆ। ਤਾਂ ਜਦੋਂ ਡਾਕਟਰ ਉਸ ਬੱਚੀ ਦੇ ਮਾਪਿਆਂ ਨੂੰ ਇਹ ਗੱਲ ਆਖਦੇ ਆ ਕਿ ਤੁਹਾਡੀ ਬੱਚੀ ਤਾਂ ਗਰਭਵਤੀ ਹੈ ਤੇ ਇਸ ਦੇ ਪੇਟ ਦੇ ਵਿੱਚ 30 ਹਫ਼ਤਿਆਂ ਦਾ ਇੱਕ ਬੱਚਾ ਪਲ ਰਿਹਾ ਹੈ, ਤਾਂ ਮਾਪਿਆਂ ਦੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਕਿਵੇਂ ਹੋ ਸਕਦਾ ਹੈ, ਕਿਸਨੇ ਅਜਿਹਾ ਕਰ ਦਿੱਤਾ, ਕਿਵੇਂ ਹੋ ਗਿਆ। ਦਰਅਸਲ ਉਹ ਪਿਓ ਜਿਹੜਾ ਹੈ ਸਰਕਾਰੀ ਨੌਕਰੀ ਕਰਦਾ ਸੀ, ਘਰ ਤੋਂ ਬਾਹਰ ਰਹਿੰਦਾ ਸੀ। ਉਹ ਮਾਂ ਜਿਹੜੀ ਹੈ ਲੋਕਾਂ ਦੇ ਘਰ ਦੇ ਵਿੱਚ ਕੰਮ ਕਰਦੀ ਸੀ, ਜਿਸ ਕਰਕੇ ਮਾਤਾ ਪਿਤਾ ਜ਼ਿਆਦਾਤਰ ਘਰ ਦੇ ਵਿੱਚ ਨਹੀਂ ਹੁੰਦੇ ਸੀ ਤੇ ਉਹ ਬੱਚੀ ਇਕੱਲੀ ਹੁੰਦੀ ਸੀ, ਆਪਣੇ ਸਕੂਲ ਪੜ੍ਹਦੀ ਸੀ, ਸਕੂਲ ਤੋਂ ਘਰ ਆ ਜਾਂਦੀ ਸੀ। ਤਾਂ ਮਾਪੇ ਕਾਫੀ ਵੱਡੀ ਚਿੰਤਾ ਦੇ ਵਿੱਚ ਪੈ ਜਾਂਦੇ ਆ ਕਿ ਸਾਡੀ ਬੱਚੀ ਦੇ ਨਾਲ ਆਖਿਰਕਾਰ ਹੋਇਆ ਕੀ ਹੈ। ਤੇ ਜਿਸ ਤੋਂ ਬਾਅਦ ਗਰਭਵਤੀ ਵਾਰਡ ਦੇ ਵਿੱਚ ਉਸ ਬੱਚੀ ਨੂੰ ਲਿਜਾਇਆ ਜਾਂਦਾ ਹੈ। ਜੋ ਬੱਚਾ ਹੈ, ਉਹ ਬੱਚੀ ਜਿਹੜੀ ਹੈ ਬਿਲਕੁਲ ਸਹੀ ਸਲਾਮਤ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਤੇ ਜਿਸ ਤੋਂ ਬਾਅਦ ਮਾਪੇ ਜਿਹੜੇ ਨੇ ਉਹ ਡਾਕਟਰਾਂ ਨੂੰ ਬੇਨਤੀ ਕਰਦੇ ਨੇ, ਅਰਜ਼ੋਈ ਕਰਦੇ ਨੇ ਕਿ ਸਾਡੀ ਬੱਚੀ ਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਾ ਲੱਗੇ ਕਿ ਉਸਨੇ ਇੱਕ ਬੱਚੇ ਨੂੰ ਜਨਮ ਦੇ ਦਿੱਤਾ ਹੈ। ਤੇ ਉਸ ਬੱਚੀ ਜਦੋਂ ਵੀ ਜਨਮ ਲਵੇਗਾ, ਮੁੰਡਾ ਹੋਵੇ ਜਾਂ ਕੁੜੀ ਹੋਵੇ, ਨਾ ਤਾਂ ਸਾਨੂੰ ਦਿਖਾਇਆ ਜਾਵੇ ਤੇ ਨਾ ਹੀ ਸਾਡੀ ਬੱਚੀ ਦੇ ਸਾਹਮਣੇ ਉਸ ਬੱਚੇ ਨੂੰ ਲਿਆਂਦਾ ਜਾਵੇ। ਤਾਂ ਡਾਕਟਰ ਅਜਿਹਾ ਹੀ ਕਰਦੇ ਆ। ਮਾਪੇ ਅਦਾਲਤ ਕੋਰਟ ਤੋਂ ਵੀ ਪੂਰੀ ਆਗਿਆ ਲੈ ਲੈਂਦੇ ਆ।
ਇਸ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਮਾਪਿਆਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਸ ਬੱਚੇ ਦਾ ਅਬੋਰਸ਼ਨ ਹੋ ਜਾਏ। ਮਾਪੇ ਸੋਚਦੇ ਨੇ ਕਿ ਸਾਨੂੰ ਇਹ ਬੱਚਾ ਨਹੀਂ ਚਾਹੀਦਾ, ਸਾਨੂੰ ਨਹੀਂ ਪਤਾ ਇਹ ਬੱਚਾ ਹੋਇਆ ਕਿੱਦਾਂ, ਪਰ ਜੇ ਇਹ ਬੱਚਾ ਦੁਨੀਆ ਦੇ ਵਿੱਚ ਆ ਗਿਆ ਤਾਂ ਸਾਡੀ ਬੱਚੀ ਨੇ ਜਿਊਣ ਜੋਗੀ ਨਹੀਂ ਰਹਿਣਾ, ਸਾਨੂੰ ਵੀ ਬਹੁਤ ਸਾਰੀਆਂ ਗੱਲਾਂ ਸੁਣਨੀਆਂ ਪੈਣੀਆਂ। ਜਦੋਂ ਹਸਪਤਾਲ ਤੋਂ ਬਾਅਦ ਅਦਾਲਤ ਦੇ ਵਿੱਚ ਪਹੁੰਚ ਕੀਤੀ ਜਾਂਦੀ ਹੈ, ਐਪਲੀਕੇਸ਼ਨ ਪਾਈ ਜਾਂਦੀ ਹੈ, ਤਾਂ ਅਦਾਲਤ ਦੇ ਵਿੱਚ ਇਸ ਕੇਸ ਦੇ ਲਈ ਬਿਲਕੁਲ ਨਾ ਕਰ ਦਿੱਤੀ ਜਾਂਦੀ ਹੈ ਕਿ ਉਸ ਬੱਚੇ ਦਾ ਅਬੋਰਸ਼ਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬੱਚਾ ਕਾਫੀ ਟਾਈਮ ਹੋ ਚੁੱਕਾ ਹੈ, ਬੱਚੇ ਦਾ ਜਿਹੜਾ ਸਰੀਰ ਹੈ ਉਹ ਅੰਦਰ ਵੱਧ ਚੁੱਕਾ ਹੈ, ਜਿਸ ਕਰਕੇ ਬੱਚੇ ਦਾ ਅਬੋਰਸ਼ਨ ਨਹੀਂ ਕੀਤਾ ਜਾ ਸਕਦਾ, ਉਸ ਬੱਚੇ ਦੀ ਡਿਲੀਵਰੀ ਹੀ ਹੋਏਗੀ। ਹਸਪਤਾਲ ਵੀ ਮਨਾ ਕਰ ਦਿੰਦਾ ਹੈ, ਅਦਾਲਤ ਵੀ ਮਨਾ ਕਰ ਦਿੰਦੀ ਹੈ ਤੇ ਜਿਸ ਤੋਂ ਬਾਅਦ ਜਦੋਂ ਬੱਚੇ ਦਾ ਜਨਮ ਹੋ ਜਾਂਦਾ ਹੈ ਤਾਂ ਮਾਪੇ ਇਹ ਇਜਾਜ਼ਤ ਲੈ ਲੈਂਦੇ ਆ ਕਿ ਅਸੀਂ ਉਸ ਬੱਚੇ ਦਾ ਮੂੰਹ ਤੱਕ ਨਹੀਂ ਦੇਖਣਾ। ਇਹ ਇਜਾਜ਼ਤ ਜਿਹੜੀ ਹੈ ਅਦਾਲਤ ਦੇ ਵੱਲੋਂ ਦੇ ਦਿੱਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਜਦੋਂ ਤੁਸੀਂ ਕਹਾਣੀ ਸੁਣੋਗੇ ਤਾਂ ਤੁਹਾਨੂੰ ਇਹ ਸੋਚਾਂ ਦੇ ਵਿੱਚ ਜ਼ਰੂਰ ਪਾਏਗੀ ਕਿ ਕਿਵੇਂ ਉਸ ਬੱਚੇ ਦੇ ਜਨਮ ਵੇਲੇ ਉਸ ਕੁੜੀ ਦੇ ਨਾਲ ਕੀ ਕੀ ਪਹਿਲਾਂ ਉਸ ਦੀ ਜ਼ਿੰਦਗੀ ਦੇ ਵਿੱਚ ਹੋਇਆ, ਬਹੁਤ ਹੀ ਬੁਰਾ ਹੋਇਆ ਜੋ ਕਿਸੇ ਵੀ ਬੱਚੇ ਦੇ ਨਾਲ ਨਾ ਹੋਵੇ, ਪਰ ਉਸ ਤੋਂ ਬਾਅਦ ਪੁਲਿਸ, ਸਰਕਾਰ, ਅਦਾਲਤ ਕਿਵੇਂ ਉਸ ਬੱਚੀ ਦੇ ਲਈ ਸਹਾਰਾ ਬਣ ਗਈ, ਇਹ ਸੁਣ ਕੇ ਤੁਹਾਨੂੰ ਖੁਸ਼ੀ ਵੀ ਜ਼ਰੂਰ ਹੋਵੇਗੀ, ਪਰ ਨਾਲ ਦੀ ਨਾਲ ਗੁੱਸਾ ਵੀ ਆਏਗਾ ਕਿ ਜਦੋਂ ਘਰ ਦੇ ਵਿੱਚ ਸਾਡਾ ਬੱਚਾ ਇਕੱਲਾ ਹੁੰਦਾ ਹੈ, ਅਸੀਂ ਆਪਣੇ ਕੰਮਕਾਰਾਂ ਦੇ ਵਿੱਚ ਵਿਅਸਤ ਹੋ ਜਾਂਦੇ ਹਾਂ, ਤਾਂ ਸਾਨੂੰ ਨਹੀਂ ਪਤਾ ਕਿ ਕਦੋਂ ਸਾਡਾ ਕੋਈ ਆਪਣਾ ਵੀ ਸਾਡੀ ਬੱਚੇ ਤੇ ਨਜ਼ਰ ਰੱਖ ਰਿਹਾ ਹੈ, ਜੋ ਨਜ਼ਰ ਇੰਨੀ ਖਰਾਬ ਹੋਏਗੀ ਕਿ ਜਿਵੇਂ ਇਹਨਾਂ ਮਾਪਿਆਂ ਦੀ 10 ਸਾਲ ਦੀ ਬੱਚੀ ਦਾ ਹਾਲ ਕੀਤਾ, ਉਹ ਕਿਸੇ ਵੀ ਬੱਚੇ ਦੇ ਨਾਲ ਨਾ ਹੋਵੇ। ਦਰਅਸਲ ਬੱਚੀ ਨੂੰ ਫਿਰ ਜਿਹੜੇ ਕਾਉਂਸਲਿੰਗ ਕਰਵਾਈ ਜਾਂਦੀ ਹੈ, ਉਸ ਨੂੰ ਬੜੇ ਪਿਆਰ ਦੇ ਨਾਲ, ਆਪਣੇਪਨ ਦੇ ਨਾਲ ਉਸ ਤੋਂ ਗੱਲਾਂ ਕਰਵਾਈਆਂ ਜਾਂਦੀਆਂ ਨੇ ਕਿ ਉਸ ਦੇ ਨਾਲ ਹੋਇਆ ਕੀ ਹੈ। ਪੂਰੀ ਟੀਮ ਪਹੁੰਚ ਜਾਂਦੀ ਹੈ, ਚਾਕਲੇਟ ਤੋਂ ਲੈ ਕੇ ਟੌਫੀਆਂ ਤੋਂ ਲੈ ਕੇ ਹਰ ਚੀਜ਼ ਦਾ ਉਸ ਨੂੰ ਲਾਲਚ ਦਿੱਤਾ ਜਾਂਦਾ ਹੈ, ਸੁਨੇਹ ਦਿੱਤਾ ਜਾਂਦਾ ਹੈ, ਆਪਣਾਪਨ ਦਿਖਾਇਆ ਜਾਂਦਾ ਹੈ ਤਾਂ ਜੋ ਬੱਚੀ ਆਪਣੇ ਦਿਲ ਦੀ ਗੱਲ ਬੋਲੇ। ਤਾਂ ਜਿਸ ਤੋਂ ਬਾਅਦ ਉਹ 10 ਸਾਲ ਦੀ ਬੱਚੀ ਜਿਸਨੇ ਬੱਚੇ ਨੂੰ ਜਨਮ ਦਿੱਤਾ ਹੈ, ਉਹ ਦੱਸਦੀ ਹੈ ਕਿ ਕਿਵੇਂ ਉਸਦਾ ਸਗਾ ਮਾਮਾ ਉਸਦੇ ਨਾਲ ਗਲਤ ਹਰਕਤ ਕਰਦਾ ਸੀ, ਉਸਦੇ ਨਾਲ ਗੰਦੀਆਂ ਗੱਲਾਂ ਕਰਦਾ ਸੀ, ਜੋ ਸ਼ਾਇਦ ਉਹ ਕਦੇ ਵੀ ਕਿਸੇ ਨੂੰ ਦੱਸ ਨਹੀਂ ਪਾਈ। ਤਾਂ ਜਿਸ ਤੋਂ ਬਾਅਦ ਕਹਾਣੀ ਸਾਫ਼ ਹੋ ਜਾਂਦੀ ਹੈ, ਉਸ ਮਾਮੇ ਨੂੰ ਫੜਿਆ ਜਾਂਦਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਜਦੋਂ ਬੱਚੇ ਦਾ ਜਨਮ ਹੋ ਜਾਂਦਾ ਹੈ ਤਾਂ ਸੋਚਿਆ ਜਾਂਦਾ ਹੈ ਕਿ ਇਸ ਦੇ ਨਾਲ ਪੁਲਿਸ ਕਹਿੰਦੀ ਹੈ ਕਿ ਡੀਐਨਏ ਮੈਚ ਕਰਨਾ ਪਏਗਾ ਕਿ ਆਖਿਰਕਾਰ ਇਹ ਅਸਲ ਬੱਚਾ ਜਿਹੜਾ ਇਸ ਦੋਸ਼ੀ ਦਾ ਹੀ ਹੈ। ਤਾਂ ਜਿਸ ਤੋਂ ਬਾਅਦ ਜਦੋਂ ਡੀਐਨਏ ਕਰਨ ਦੇ ਲਈ ਜਿਹੜੀ ਟੀਮ ਆਉਂਦੀ ਹੈ ਤਾਂ ਡੀਐਨਏ ਉਸ ਮਾਮੇ ਦੇ ਨਾਲ ਮੈਚ ਹੀ ਨਹੀਂ ਹੁੰਦਾ। ਮਾਪੇ ਫਿਰ ਤੋਂ ਸੋਚਾਂ ਦੇ ਵਿੱਚ, ਪੁਲਿਸ ਫਿਰ ਤੋਂ ਸੋਚਾਂ ਦੇ ਵਿੱਚ, ਆਖਿਰਕਾਰ ਗੁਨਾਹਗਾਰ ਕੌਣ ਹੈ? ਅਗਰ ਬੱਚੀ ਕਹਿ ਰਹੀ ਹੈ ਕਿ ਉਸਦਾ ਸਗਾ ਮਾਮਾ ਉਸਦੇ ਨਾਲ ਗਲਤ ਕਰਦਾ ਸੀ ਤਾਂ ਅਸਲ ਦੋਸ਼ੀ ਕੌਣ ਹੈ, ਕਿਉਂਕਿ ਡੀਐਨਏ ਤਾਂ ਮੈਚ ਹੀ ਨਹੀਂ ਹੋ ਰਿਹਾ।
ਇਸ ਦਾ ਮਤਲਬ ਉਸ ਦੇ ਨਾਲ ਕੋਈ ਹੋਰ ਵੀ ਸ਼ਾਮਲ ਹੋਏਗਾ। ਫਿਰ ਤੋਂ ਬੱਚੀ ਦੇ ਲਈ ਕਾਉਂਸਲਿੰਗ ਕੀਤੀ ਜਾਂਦੀ ਹੈ, ਫਿਰ ਤੋਂ ਉਹੀ ਚੀਜ਼ਾਂ ਦੁਹਰਾਈਆਂ ਜਾਂਦੀਆਂ ਨੇ, ਫਿਰ ਤੋਂ ਉਸ ਦੀ ਦਿਲ ਦੀ ਗੱਲ ਕਢਾਈ ਜਾਂਦੀ ਹੈ। ਤਾਂ ਬੱਚੀ ਦੱਸਦੀ ਹੈ ਕਿ ਦਰਅਸਲ ਉਸਦੇ ਦੋ ਮਾਮੇ ਨੇ, ਉਸਦਾ ਵੱਡਾ ਮਾਮਾ ਤੇ ਛੋਟਾ ਮਾਮਾ ਰਲ ਕੇ ਉਸਦੇ ਨਾਲ ਬਲਾਤਕਾਰ ਕਰਦੇ ਸੀ। ਤਾਂ ਜਿਸ ਤੋਂ ਬਾਅਦ ਫਿਰ ਤੋਂ ਕਹਾਣੀ ਸਾਫ਼ ਹੁੰਦੀ ਹੈ, ਤਾਂ ਛੋਟੇ ਮਾਮੇ ਨੂੰ ਬੁਲਾਇਆ ਜਾਂਦਾ ਹੈ, ਉਸ ਨੂੰ ਪੁੱਛਿਆ ਜਾਂਦਾ ਹੈ, ਸਾਰੀ ਕਹਾਣੀ ਸਾਫ਼ ਹੋ ਜਾਂਦੀ ਹੈ। ਡੀਐਨਏ ਮੈਚ ਕਰਾਇਆ ਜਾਂਦਾ ਤਾਂ ਬਿਲਕੁਲ ਡੀਐਨਏ ਮੈਚ ਹੋ ਜਾਂਦਾ ਹੈ। ਦਰਅਸਲ ਕਦੇ ਵੱਡਾ ਤੇ ਕਦੇ ਛੋਟਾ, ਦੋਵਾਂ ਨੂੰ ਜਿੱਦਾਂ ਦਾ ਸਮਾਂ ਮਿਲਦਾ ਸੀ, ਉਸ ਬੱਚੀ ਦੇ ਨਾਲ ਗਲਤ ਹਰਕਤ ਕਰਦੇ ਸੀ, ਉਸ ਦੀ ਇੱਜ਼ਤ ਨੂੰ ਹੱਥ ਪਾਉਂਦੇ ਸੀ, ਉਸ ਦੀ ਇੱਜ਼ਤ ਤਾਰ-ਤਾਰ ਕਰਦੇ ਸੀ। ਇਸ ਤਰੀਕੇ ਦੇ ਨਾਲ ਦੋਹਾਂ ਮਾਮਿਆਂ ਨੇ ਆਪਣੀ ਸਗੀ ਭਾਣਜੀ ਦੀ ਇੱਜ਼ਤ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਜਿਸ ਕਰਕੇ ਉਹ ਬੱਚੀ ਜਿਹੜੀ ਹੈ ਇਹੋ ਜਿਹੇ ਹਾਲਾਤਾਂ ਦੇ ਵਿੱਚ ਪਹੁੰਚ ਜਾਂਦੀ ਹੈ। ਅਦਾਲਤ ਦਾ ਫਿਰ ਤੋਂ ਦਰਵਾਜ਼ਾ ਖੜਕਾਇਆ ਜਾਂਦਾ ਹੈ, ਪਰ ਅਦਾਲਤ ਇਸ ਕੇਸ ਦੇ ਵਿੱਚ ਉਸ ਬੱਚੀ ਦਾ ਪੂਰਾ ਸਾਥ ਦਿੰਦੀ ਹੈ। ਅਦਾਲਤ ਦੇ ਵੱਲੋਂ ਇਹ ਹੁਕਮ ਸੁਣਾਇਆ ਜਾਂਦਾ ਹੈ ਕਿ ਇਹਨਾਂ ਦੋਹਾਂ ਮਾਮਿਆਂ ਨੂੰ ਜਦ ਤੱਕ ਇਹਨਾਂ ਦੇ ਪ੍ਰਾਣ ਨਹੀਂ ਨਿਕਲ ਜਾਂਦੇ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਏਗੀ। ਤਾਂ ਜਿਸ ਤੋਂ ਬਾਅਦ ਮਾਪਿਆਂ ਨੂੰ ਇਨਸਾਫ ਤਾਂ ਮਿਲ ਜਾਂਦਾ ਹੈ, ਪਰ ਕਿਤੇ ਨਾ ਕਿਤੇ ਉਸ ਬੱਚੀ ਦੇ ਭਵਿੱਖ ਦੀ ਚਿੰਤਾ ਉਹਨਾਂ ਨੂੰ ਸਤਾਉਣ ਲੱਗਦੀ ਹੈ। ਤਾਂ ਜਿਸ ਤੋਂ ਬਾਅਦ ਉਹ ਬੱਚੀ ਜਿਹੜੀ ਹੈ, ਜਿਹੜੀ ਬੱਚੇ ਨੂੰ ਜਨਮ ਦਿੱਤਾ, ਉਸ ਨੂੰ ਚਾਈਲਡ ਹੋਮ ਚੰਡੀਗੜ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਪੂਰਾ ਮਾਮਲਾ ਚੰਡੀਗੜ੍ਹ ਦਾ ਹੈ। ਤਾਂ ਜਿਸ ਤੋਂ ਬਾਅਦ ਉਸ ਬੱਚੀ ਜਿਸ ਨੇ ਜਨਮ ਦਿੱਤਾ, ਉਸ ਦੇ ਲਈ ਸਰਕਾਰ ਅੱਗੇ ਆਉਂਦੀ ਹੈ, ਤਾਂ ਉਸ ਦੇ ਲਈ ਲੱਖਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੀ ਜੋ ਵੀ ਬਣਨਾ ਚਾਹੁੰਦੀ ਹੈ, ਇਸ ਨੂੰ ਪੂਰੀ ਜਿਹੜੀ ਸਹਾਇਤਾ ਦਿੱਤੀ ਜਾਏਗੀ, ਪੈਸੇ ਦੇ ਵੱਲੋਂ ਵੀ ਹਰ ਚੀਜ਼ ਜਿਹੜੀ ਹੈ ਇਸ ਤੱਕ ਪਹੁੰਚਾਈ ਜਾਏਗੀ, ਕਿਉਂਕਿ ਬੱਚੇ ਨੂੰ ਪੇਂਟਿੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਹੈ, ਤਾਂ ਉਸਦੇ ਸੁਪਨੇ ਪੂਰੇ ਕਰਨ ਦੇ ਲਈ ਸਰਕਾਰ ਵੀ ਆਪਣਾ ਹੱਥ ਅੱਗੇ ਲੈ ਕੇ ਆਉਂਦੀ ਹੈ। ਇਹ ਸੀ ਪੂਰੀ ਕਹਾਣੀ। ਸੋ ਹਮੇਸ਼ਾ ਆਪਣੇ ਘਰ ਦੇ ਵਿੱਚ ਸੁਚੇਤ ਰਹੋ, ਸਤਰਕ ਰਹੋ। ਘਰ ਦੇ ਵਿੱਚ ਕੌਣ ਆਪਣਾ ਹੈ, ਕੌਣ ਬੇਗਾਨਾ ਹੈ, ਨਹੀਂ ਪਤਾ। ਆਪਣੀਆਂ ਬੱਚੀਆਂ ਦੀ ਸੰਭਾਲ ਕਰੋ, ਆਪਣੀਆਂ ਬੱਚੀਆਂ ਨੂੰ ਟਾਈਮ ਦੇਵੋ, ਦਿਲ ਦੀਆਂ ਗੱਲਾਂ ਸਾਂਝੀਆਂ ਕਰੋ, ਉਹਨਾਂ ਦੀ ਰੱਖਿਆ ਕਰੋ ਤੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰੋ, ਸੋ ਤਾਂ ਜੋ ਸਮਾਜ ਦੇ ਵਿੱਚ ਹਰ ਇੱਕ ਬੱਚੀ ਜਿਹੜੀ ਹੈ ਸਹੀ ਸਲਾਮਤ ਰਹੇ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਪੂਰੀ ਕਹਾਣੀ ਸੁਣ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ।